ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹਿਲਾ ਪੰਜਵਾਂ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਆਨ ਸਗਲ ਬਿਧ ਕਾਮ ਨ ਆਵੈ, ਹਰ ਹਰ ਨਾਮ ਧਿਆਇਆ। ਤਾਤੇ ਮੋਹਿ ਧਾਰੀ ਓਟ ਗੋਪਾਲ, ਸ਼ਰਨ ਪਰਿਓ ਪੂਰਨ ਪਰਮੇਸ਼ਰ। ਬਿਨਸੇ ਸਗਲ ਜੰਜਾਲ। ਰਹਾਉ। ਸੁਰਗ ਮਿਰਤ ਪਿਆਲ ਭੂ ਮੰਡਲ, ਸਗਲ ਬਿਆਪੇ ਮਾਏ। ਜੀ ਉਧਾਰਨ ਸਭ ਕੁਲ ਤਾਰਨ, ਹਰ ਹਰ ਨਾਮ ਧਿਆਏ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ। ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਨਾਨਕ ਨਾਮ ਨਿਰੰਜਨ ਗਾਈਐ, ਪਾਈਐ ਸਰਬ ਨਿਧਾਨਾ।
ਕਰ ਕਿਰਪਾ ਜਿਸ ਦੇ ਸੁਆਮੀ, ਬਿਰਲੇ ਕਾਹੂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਮਿਲ ਇਕੱਤਰ ਹੋਏ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ ਵਡਭਾਗੇ ਹੋ। ਸਤਿਗੁਰਾਂ ਦੀ ਪਾਵਨ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਸਫਲ ਬਣਾਉਣ ਦਾ ਅਸੀਂ ਯਤਨ ਕਰ ਰਹੇ ਹਾਂ। ਅੱਜ ਦਾ ਪਾਵਨ ਪਵਿੱਤਰ ਬਚਨ ਧਨਾਸਰੀ ਰਾਗ ਦੇ ਅੰਦਰ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੁਆਰਾ ਉਚਾਰਨ ਕੀਤਾ ਹੋਇਆ ਇਹ ਪਾਵਨ ਬਚਨ ਮੁਬਾਰਕ ਅੰਗ ਛੇ ਸੌ ਛਿਹੱਤਰ ਤੇ ਸੁਭਾਇਮਾਨ ਹੈ। ਇਸ ਪਾਵਨ ਪਵਿੱਤਰ ਬਚਨ ਦੇ ਰਾਹੀਂ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਜੋ ਸਿੱਖਿਆ ਦਿੱਤੀ ਹੈ, ਮਨੁੱਖ ਦੀ ਹਾਲਤ ਇਸ ਪ੍ਰਕਾਰ ਦੀ ਹੈ, ਜਦੋਂ ਵੀ ਇੱਥੇ ਕੋਈ ਸੰਕਟ ਆਉਂਦਾ ਹੈ, ਮੁਸੀਬਤ ਆਉਂਦੀ ਹੈ, ਕੋਈ ਵਿਪਤਾ ਆਉਂਦੀ ਹੈ, ਕੋਈ ਰੁਕਾਵਟਾਂ ਆਉਂਦੀਆਂ ਨੇ, ਕੋਈ ਦੁੱਖ ਆਉਂਦਾ ਹੈ, ਰੋਗ ਆਉਂਦਾ ਹੈ ਇਤਿਆਦਿ, ਇਹ ਚੀਜ਼ਾਂ ਜਦੋਂ ਵਾਪਰਦੀਆਂ ਨੇ, ਸਭ ਤੋਂ ਪਹਿਲਾਂ ਇਹ ਆਪਣੇ ਘਰ ਵਾਲਿਆਂ ਨੂੰ ਵੇਂਹਦਾ, ਕਿਉਂਕਿ ਇਹਦੀ ਸੁਰਤ ਨੇ, ਇਹਦੇ ਅੰਦਰ ਨੇ ਇਹ ਮੰਨਿਆ ਹੁੰਦਾ ਹੈ ਕਿ ਮੇਰੇ ਘਰ ਵਾਲੇ ਮੇਰੇ ਦੁੱਖ ਸੁੱਖ ਦੇ ਵਿੱਚ ਨਾਲ ਖੜ੍ਹੇ ਨੇ। ਇਹ ਵੇਖਦਾ ਪਹਿਲਾਂ। ਉਹ ਤੋਂ ਬਾਅਦ ਫਿਰ ਨੰਬਰ ਆਉਂਦਾ ਹੈ ਰਿਸ਼ਤੇਦਾਰਾਂ ਦਾ, ਜਿੱਥੇ ਭਰੋਸਾ ਹੁੰਦਾ ਕਿ ਇਹ ਤੇ ਮੇਰੀ ਗੱਲ ਨਹੀਂ ਮੋੜੇਗਾ, ਇਹ ਤੇ ਹਮੇਸ਼ਾ ਮੇਰੇ ਨਾਲ ਖੜ੍ਹੇਗਾ, ਇਹ ਉੱਧਰ ਵੇਂਹਦਾ।
ਤੀਜੇ ਨੰਬਰ ਤੇ ਫਿਰ ਉਹ ਨੇ ਜਿਹੜੇ ਸਾਡੇ ਰੋਜ਼ ਦੇ ਕਹਿ ਲਓ ਕਿ ਮਿਲਣਸਾਰ ਨੇ, ਅਸੀਂ ਚੰਗੀ ਤਰ੍ਹਾਂ ਉਹਨਾਂ ਨੂੰ ਜਾਣਦੇ ਨਹੀਂ, ਬਸ ਇਤਨਾ ਹੈ ਕਿ ਆਪਸ ਦੇ ਵਿੱਚ ਸਤਿ ਸ੍ਰੀ ਅਕਾਲ ਹੋ ਜਾਂਦੀ ਹੈ ਤੇ ਚੰਗੀ ਤਰ੍ਹਾਂ ਗੱਲਬਾਤ ਹੁੰਦੀ ਹੈ। ਇਸ ਕਰਕੇ ਮਨ ਦੇ ਵਿੱਚ ਆ ਜਾਂਦਾ, ਮਨਾ ਮੈਂ ਆਪਣਾ ਦੁੱਖ ਇਹਨੂੰ ਦੱਸੂੰਗਾ, ਇਹ ਮੇਰੇ ਨਾਲ ਖੜ੍ਹੇ। ਚੌਥਾ ਉਹ ਹੈ ਕਿ ਜਿਹਨੂੰ ਇਹ ਜਾਣਦਾ ਹੀ ਨਹੀਂ, ਉਹ ਤੋਂ ਮਦਦ ਮੰਗਦਾ ਜਾ ਕੇ। ਆਪਣੇ ਹਾਲਾਤ ਉਹਨੂੰ ਸੁਣਾਉਂਦਾ ਹੈ ਤੇ ਫਿਰ ਕੀ ਹੁੰਦਾ ਹੈ ਕਿ ਮੇਰੀ ਇਹ ਮਦਦ ਕਰਨਗੇ ਕੋਈ। ਮਨੁੱਖ ਘੁੰਮਦਾ ਹੈ ਹਰ ਪਾਸੇ, ਆਪਣੀ ਪੂਰੀ ਵਾਹ ਪੂਰਾ ਜ਼ੋਰ ਲਾਉਂਦਾ ਹੈ। ਜਿਨ੍ਹਾਂ ਜਿਨ੍ਹਾਂ ਤੇ ਵੀ ਇਹਨੂੰ ਭਰੋਸਾ ਹੁੰਦਾ ਹੈ, ਵਿਸ਼ਵਾਸ ਹੁੰਦਾ ਹੈ, ਉਹਨਾਂ ਕੋਲੇ ਜਾਂਦਾ। ਉਹ ਭਾਵੇਂ ਘਰ ਤੋਂ ਲੈ ਕੇ ਸਮਾਜ ਤੱਕ। ਘਰ ਆਉਂਦਾ ਹੈ, ਘਰ ਤੋਂ ਜੋ ਨਿਕਟਵਰਤੀ ਨੇ, ਘਰ ਵਾਲੀ ਹੋ ਗਈ, ਬੱਚੇ ਹੋ ਗਏ, ਪਰਿਵਾਰ, ਪਰਿਵਾਰ ਦੇ ਵਿੱਚ ਫਿਰ ਸਾਰੇ ਆ ਜਾਂਦੇ। ਘਰ ਹੈ, ਪਰਿਵਾਰ ਹੈ, ਰਿਸ਼ਤੇਦਾਰ ਨੇ, ਸੰਸਾਰ ਹੈ ਇਤਿਆਦਿ। ਪਰ ਜਦੋਂ ਇਹਨੂੰ ਲੱਗਦਾ ਹੈ ਨਾ ਮੇਰਾ ਭਰੋਸਾ ਟੁੱਟ ਰਿਹਾ, ਮੈਂ ਤੇ ਐਵੇਂ ਜਿਹੜਾ ਹੈ ਇਹਨਾਂ ਤੇ ਅੰਨਾ ਵਿਸ਼ਵਾਸ ਕੀਤਾ ਸੀ, ਉਦੋਂ ਫਿਰ ਚੇਤਾ ਆਉਂਦਾ ਹੈ ਧਰਮ ਦੀ ਦੁਨੀਆ ਵਿੱਚ ਆ ਕੇ ਗੁਰੂ ਦਾ ਤੇ ਰੱਬ ਦਾ, ਪਹਿਲਾਂ ਨਹੀਂ। ਤੇ ਸਤਿਗੁਰੂ ਜੀ ਨੇ ਉਹੀ ਗੱਲ ਅੱਜ ਦ੍ਰਿੜ ਕਰਵਾਈ ਹੈ ਕਿ ਜਿੱਦਣ ਸਮਝ ਆ ਗਈ ਨਾ ਬੰਦੇ ਨੂੰ, ਜਿਵੇਂ ਬਾਬਾ ਕਬੀਰ ਜੀ ਕਹਿਣ ਲੱਗੇ, ਕਬੀਰ ਸਭ ਜਗ ਮੈਂ ਫਿਰਿਓ, ਕਬੀਰ ਸਭ ਜਗ ਮੈਂ ਫਿਰਿਓ, ਮਾਂਦਲ ਕੰਧ ਚੜਾਏ। ਮਾਂਦਲ ਦਾ ਅਰਥ ਹੁੰਦਾ ਢੋਲ, ਕੰਧ ਦਾ ਅਰਥ ਹੈ ਮੋਢਾ, ਮੋਢੇ ਤੇ ਪਾ ਕੇ ਢੋਲ ਨੂੰ ਤੇ ਵਜਾਇਆ ਮੈਂ ਸੰਸਾਰ ਦੇ ਅੰਦਰ। ਮੈਂ ਫਿਰਿਆ, ਕੋਈ ਹੈ ਮੇਰੀ ਸਹਾਇਤਾ ਕਰੋ, ਮੇਰੀ ਗੱਲ ਸੁਣੋ।
ਤੇ ਬਾਬਾ ਕਬੀਰ ਜੀ ਕਹਿੰਦੇ ਇੱਕੋ ਗੱਲ ਸਾਹਮਣੇ ਆਈ, ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਵਜਾਏ। ਕਹਿੰਦੇ ਮੈਂ ਸਾਰਿਆਂ ਨੂੰ ਟਣਕਾ ਕੇ ਵੇਖ ਲਿਆ, ਪੁੱਛ ਕੇ ਵੇਖ ਲਿਆ, ਇੱਥੇ ਤੇ ਕੋਈ ਕਿਸੇ ਦਾ ਨਹੀਂ ਹੈ ਜੀ। ਫਿਰ ਮਨੁੱਖ ਕਿਤੇ ਰੱਬ ਨੂੰ ਜਾ ਕੇ ਚੇਤੇ ਕਰਦਾ ਹੈ, ਫਿਰ ਕਿਤੇ ਜਾ ਕੇ ਇਹ ਗੁਰੂ ਨੂੰ ਚੇਤੇ ਕਰਦਾ ਹੈ ਕਿ ਹੁਣ ਤੇ ਬਾਂਹ ਕੇਵਲ ਗੁਰੂ ਪਰਮਾਤਮਾ ਹੀ ਫੜੇਗਾ, ਹੋਰ ਕੋਈ ਨਹੀਂ ਫੜੇਗਾ। ਸਤਿਗੁਰੂ ਜੀ ਨੇ ਕਿਰਪਾ ਕੀਤੀ, ਇਸ ਬਚਨ ਵਿੱਚ ਇਹੋ ਹੀ ਗੱਲ ਸਮਝਾਈ ਹੈ, ਜਿੱਥੇ ਮਰਜ਼ੀ ਭੱਜ ਲੈ, ਅੰਤ ਇੱਕੋ ਗੱਲ ਸਾਹਮਣੇ ਆਏਗੀ ਕਿ ਸੁੱਖਾਂ ਦੀ ਖਾਤਰ ਸਾਰੇ ਇੱਕ ਦੂਜੇ ਨਾਲ ਜੁੜੇ ਹੋਏ ਨੇ। ਪ੍ਰੀਤਮ ਜਾਨ ਲਿਹੋ ਮਨ ਮਾਹੀ, ਆਪਣੇ ਸੁਖ ਸਿਉ ਹੀ ਸਭ ਫਾਂਦਿਓ, ਕੋ ਕਾਹੂ ਕੋ ਨਾਹੀ। ਤੇ ਤੋਂ ਅਸੀਂ ਮੁੱਕਰ ਨਹੀਂ ਸਕਦੇ। ਜਿਤਨੇ ਆਪ ਬੈਠੇ ਹੋ ਮੇਰੇ ਸਮੇਤ, ਜ਼ਿੰਦਗੀ ਦੇ ਤਜਰਬੇ ਨੇ ਸਾਡੇ ਕੋਲ ਕਿ ਸੁੱਖਾਂ ਦੀ ਖਾਤਰ ਭਾਵੇਂ ਆਪਣਾ ਹੈ, ਤੇ ਅੱਜ ਦਾ ਸਮਾਂ ਵੇਖ ਲਓ, ਭਾਵੇਂ ਜੇ ਪਤਨੀ ਵੀ ਹੈ ਜਾਂ ਪਤੀ ਵੀ ਹੈ, ਕੋਈ ਵੀ ਲੈ ਲਓ, ਉਹ ਵੀ ਸੁੱਖਾਂ ਵਾਸਤੇ ਹੀ ਜੁੜਿਆ ਹੋਇਆ ਹੈ ਨਾ, ਦੁੱਖ ਸੁੱਖ ਦਾ ਸਾਥੀ ਨਹੀਂ ਹੈਗਾ ਅੱਜ। ਹੁਣੇ ਕੰਗਾਲਤਾ ਆ ਜਾਵੇ, ਹੁਣੇ ਪੈਸੇ ਦੀ ਕਮੀ ਹੋ ਜਾਵੇ, ਹੁਣੇ ਪਦਾਰਥਾਂ ਦੀ ਕਮੀ ਹੋ ਜਾਵੇ, ਲੜਾਈ ਝਗੜੇ ਤੋਂ ਬਾਅਦ ਰਿਸ਼ਤਾ ਟੁੱਟ ਜਾਂਦਾ। ਦੁੱਖ ਸੁੱਖ ਦਾ ਸਾਥੀ ਨਹੀਂ ਅੱਜ ਕੋਈ ਹੈਗਾ। ਮਾਲਕ ਨੇ ਜੋ ਸਿੱਖਿਆ ਦਿੱਤੀ ਹੈ, ਸੁਰਤ ਨੂੰ ਆਪਾਂ ਇਕਾਗਰ ਕਰਕੇ ਸਮਝੀਏ, ਰਸਨਾ ਪਵਿੱਤਰ ਕਰੋ, ਅਦਬ ਸਹਿਤ ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਸਤਨਾਮ ਸ਼੍ਰੀ। ਫਿਰਤ ਫਿਰਤ ਭੇਟੇ ਜਨ ਸਾਧੂ, ਪੂਰੈ ਗੁਰ ਸਮਝਾਇਆ। ਭਾਲਦਿਆਂ ਭਾਲਦਿਆਂ, ਲੱਭਦਿਆਂ ਲੱਭਦਿਆਂ ਰੱਬੀ ਪਿਆਰਿਆਂ ਨੇ, ਗੁਰੂ ਸਾਧੂ ਨੇ, ਸੰਤ ਜਨਾਂ ਨੇ ਇੱਕੋ ਹੀ ਗੱਲ ਸਾਡੇ ਸਾਹਮਣੇ ਰੱਖੀ ਕਿ ਤਰੀਕੇ ਭਾਵੇਂ ਜਿੰਨੇ ਮਰਜ਼ੀ ਅਪਣਾ ਲੈ, ਤੇਰੇ ਕੋਲ ਜੁਗਤੀਆਂ, ਤੇਰੇ ਕੋਲ ਤਰੀਕੇ, ਤੇਰੇ ਕੋਲ ਵਿਧੀਆਂ ਇੱਕ ਨਹੀਂ ਅਨੇਕਾਂ ਹੋਣਗੀਆਂ, ਪਰ ਕੰਮ ਕੋਈ ਨਹੀਂ ਆਉਣੇ।
ਕੰਮ ਕੋਈ ਨਹੀਂ ਆਉਣੀ। ਤੇ ਫਿਰ ਗੁਰੂ ਪੂਰਾ ਸਮਝ ਬਖਸ਼ਦਾ ਹੈ। ਜੇ ਅਸੀਂ ਤਰਲਾ ਲਵਾਂਗੇ, ਮਾਲਕ ਜੀ ਜੇ ਆਹ ਸਾਰੇ ਆਸਰੇ, ਆਹ ਸਾਰੇ ਤਰੀਕੇ ਵਿਧੀਆਂ ਸਾਡੇ ਕੰਮ ਨਹੀਂ ਆਉਣੇ, ਫਿਰ ਕੀ ਐਸਾ ਹੈ ਜਿਹੜਾ ਸਾਡੇ ਕੰਮ ਆਉਣ ਵਾਲਾ ਹੈ? ਫਿਰ ਗੁਰੂ ਪੂਰਾ ਸਮਝ ਬਖਸ਼ਦਾ ਹੈ। ਪੂਰੇ ਗੁਰ ਸਮਝਾਇਆ, ਗੁਰੂ ਪੂਰੇ ਨੇ ਸਮਝ ਬਖਸ਼ੀ। ਆਨ ਸਗਲ ਬਿਧ ਕਾਮ ਨ ਆਵੈ, ਹੋਰ ਸਾਰੀਆਂ ਵਿਧੀਆਂ ਸਾਰੇ ਤਰੀਕੇ ਕੰਮ ਨਹੀਂ ਆਉਣੇ। ਹਰ ਹਰ ਨਾਮ ਧਿਆਇਆ, ਵਾਹਿਗੁਰੂ ਦਾ ਨਾਮ ਧਿਆ ਜੁੜ ਕੇ। ਤੇ ਜੇ ਨਾ ਕੰਮ ਆਵੇ ਤੇ ਫਿਰ ਦੱਸੀ ਤੂੰ, ਕਿਉਂਕਿ ਅਸੀਂ ਧਿਆਇਆ ਪਹਿਲੋਂ ਆਪਣਿਆਂ ਨੂੰ, ਪਰਿਵਾਰ ਨੂੰ, ਰਿਸ਼ਤੇਦਾਰ ਨੂੰ, ਸੰਸਾਰ ਨੂੰ, ਜਾਣ ਪਛਾਣ ਵਾਲਿਆਂ ਨੂੰ, ਸਾਰਿਆਂ ਨੂੰ ਧਿਆਇਆ ਸੀ ਜਿਨ੍ਹਾਂ ਤੇ ਭਰੋਸਾ ਸੀ। ਪਰ ਜਿਹਨੂੰ ਧਿਆਉਣਾ ਸੀ ਉਹਦੀ ਵਾਰੀ ਸਭ ਤੋਂ ਬਾਅਦ 'ਚ ਹੀ ਆਈ, ਸਭ ਤੋਂ ਅਖੀਰ ਵਿੱਚ ਆਈ ਉਹਦੀ ਵਾਰੀ। ਹਾਲਾਂਕਿ ਹੋਣਾ ਇਹ ਚਾਹੀਦਾ ਸੀ ਅਸੀਂ ਇਹ ਸਮਝ ਲੈਂਦੇ ਗੁਰੂ ਪਾਸੋਂ ਕਿ ਵਾਹਿਗੁਰੂ ਦਾ ਨਾਮ ਗੁਰੂ ਤੇ ਪ੍ਰਮਾਤਮਾ ਵੱਲੋਂ ਮਿਲਣਾ ਹੈ, ਤੇ ਜੇ ਵਾਹਿਗੁਰੂ ਦਾ ਨਾਮ ਹੀ ਕੰਮ ਆਉਣ ਵਾਲਾ ਹੈ, ਫਿਰ ਮੈਂ ਸਭ ਤੋਂ ਪਹਿਲਾਂ ਕਿਉਂ ਨਾ ਆਪਣੇ ਗੁਰੂ ਨੂੰ ਮਨਾਵਾਂ, ਕਿਉਂ ਨਾ ਮੈਂ ਆਪਣੇ ਰੱਬ ਨੂੰ ਮਨਾਵਾਂ। ਇਹ ਮਨੁੱਖ ਦੇ ਅੰਦਰ ਜਿਹੜਾ ਹੈ ਚੀਜ਼ ਛੇਤੀ ਕੀਤਿਆਂ ਨਹੀਂ ਆਉਂਦੀ, ਕਿਉਂਕਿ ਸਾਡੇ ਹਾਲਾਤ ਜਿਹੜੇ ਨੇ ਤੇ ਇੱਦਾਂ ਦੇ ਨੇ, ਕਾਮ ਪਰੈ ਹਰ ਸਿਮਰਿਐ, ਆਹ ਹਾਲਾਤ। ਗੁਰੂ ਬਾਬਾ ਜੀ ਤੇ ਕਹਿੰਦੇ ਐਸਾ ਸਿਮਰੋ ਨਿਤ, ਨਿਤਾ ਪ੍ਰਤੀ ਸਿਮਰੋ। ਅਕਾਲ ਪੁਰਖ ਦੀ ਬੰਦਗੀ ਜੇ ਕੰਮ ਆਉਣੀ ਹੈ, ਸੁਖਾਲੇ ਤਰੀਕੇ ਨਾਲ ਵੀ ਸਤਿਗੁਰੂ ਜੀ ਨੇ ਕਈ ਵਾਰ ਸਮਝਾਉਣ ਦਾ ਮਨੁੱਖ ਨੂੰ ਯਤਨ ਕੀਤਾ ਹੈ। ਹੁਣ ਆਪਾਂ ਪੜ੍ਹੀ ਜਾਈਏ ਪਰ ਉਹ ਉਹ 'ਤੇ ਗੌਰ ਨਾ ਕਰੀਏ। ਹੁਣ ਇਹ ਵਚਨ ਤੇ ਤੁਹਾਡੇ ਸਨਮੁਖ ਰੋਜ਼ ਆਉਂਦਾ, ਜਿਹੜੇ ਪੜ੍ਹਨ ਵਾਲੇ ਨੇ, ਸੁਖਮਨੀ ਸਾਹਿਬ ਪੜ੍ਹਨ ਵਾਲੇ, ਇਹ ਵਚਨ ਰੋਜ਼ ਸਾਡੀਆਂ ਅੱਖਾਂ ਦੇ ਅੱਗੇ ਆਉਂਦਾ।
ਕਿ ਜੇ ਅਸੀਂ ਤਰਲਾ ਲਿਆ ਨਾ ਮਾਲਕ ਦੇ ਚਰਨਾਂ ਵਿੱਚ, ਦੀਨ ਦਰਦ ਦੁੱਖ ਭੰਜਨਾ ਘਟ ਘਟ ਨਾਥ ਅਨਾਥ, ਸ਼ਰਨ ਤੁਮਾਰੀ ਆਇਓ ਨਾਨਕ ਕੇ ਪ੍ਰਭ ਸਾਥ, ਅਸੀਂ ਤੁਹਾਡੀ ਸ਼ਰਨ ਵਿੱਚ ਆਏ ਹਾਂ। ਤੇ ਸਤਿਗੁਰੂ ਜੀ ਕਹਿੰਦੇ ਜੇ ਸ਼ਰਨ ਵਿੱਚ ਆਇਆ ਤੇ ਫਿਰ ਇੱਕ ਗੱਲ ਚੇਤੇ ਰੱਖ, ਨਾਮ ਨੂੰ ਧਿਆ। ਮਾਲਕ ਜੀ ਉਹ ਕੀ ਕੰਮ ਆਏਗਾ? ਸਵਾਲ ਜੇ ਕਰੀਏ ਕੀ ਕੰਮ ਆਏਗਾ, ਤੇ ਅੱਗੇ ਸਤਿਗੁਰੂ ਜੀ ਫਿਰ ਅਸ਼ਟਪਦੀ ਅੰਦਰ ਇਹੋ ਹੀ ਗੱਲ ਸਮਝਾਉਂਦੇ, ਜਹ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰੇ ਸੰਗ ਸਹਾਈ। ਜਮ ਮਹਾ ਭਿਆਨ ਦੂਤ ਜਮ ਦਲੈ, ਤਹ ਕੇਵਲ ਨਾਮ ਸੰਗ ਤੇਰੇ ਚੱਲੈ। ਜਹ ਮੁਸ਼ਕਲ ਹੋਵੈ ਅਤ ਭਾਰੀ, ਹਰ ਕੋ ਨਾਮ ਖਿਨ ਮਾਹਿ ਉਧਾਰੀ। ਅਨਕ ਪੁਨਹ ਚਰਨ ਕਰਤ ਨਹੀਂ ਤਰੈ, ਹਰ ਕੋ ਨਾਮ ਕੋਟ ਪਾਪ ਪਰਹਰੈ। ਗੁਰਮੁਖ ਨਾਮ ਜਪੋ ਮਨ ਮੇਰੇ, ਨਾਨਕ ਪਾਵੋ ਸੂਖ ਭਨੇਰੇ। ਹੁਣ ਪੜ੍ਹ ਲਿਆ, ਸੁਣ ਵੀ ਲਿਆ। ਮੇਰਾ ਗੁਰੂ ਕਹਿੰਦਾ ਹੈ ਜੇ ਬਹੁਤ ਸੁੱਖ ਲੈਣੇ ਨੇ ਨਾ, ਗੁਰੂ ਦੇ ਰਾਹੀਂ ਰੱਬ ਦੇ ਨਾਮ ਨੂੰ ਧਿਆ, ਕਿਉਂਕਿ ਆਨ ਸਗਲ ਵਿਦ ਕਾਮ ਨ ਆਵੈ। ਹੋਰ ਸਾਰੇ ਤਰੀਕੇ ਅਪਣਾ ਲੈ, ਕੁਛ ਵੀ ਕਰ ਲੈ, ਨਹੀਂ ਕੰਮ ਆਉਣੇ। ਤੇ ਇਸ ਤਜਰਬੇ ਤੋਂ ਤੇ ਕੋਈ ਖਾਲੀ ਇੱਥੇ ਬੈਠਾ ਨਹੀਂ ਹੋਏਗਾ। ਇਹ ਵੀ ਗੱਲ ਹੈ ਕਿ ਜਿਨ੍ਹਾਂ ਨੂੰ ਆਪਣਿਆਂ ਤੇ ਪੂਰਾ ਭਰੋਸਾ ਹੋਵੇ ਤੇ ਅਸਲ ਦੇ ਵਿੱਚ ਉਹ ਭਰੋਸੇ ਤੇ ਖਰੇ ਨਾ ਉਤਰੇ ਹੋਣ, ਇਹ ਤਜਰਬੇ ਸਾਰਿਆਂ ਕੋਲ ਹੈਗੇ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਬੜੀ ਤਾਕਤ ਹੈ ਵਾਹਿਗੁਰੂ ਦੇ ਨਾਮ ਦੇ ਵਿੱਚ। ਕਿਤੇ ਅਰਦਾਸ ਕਰੀਏ ਕਿ ਸਾਡੀ ਸੁਰਤ ਸਮਾਧੀ ਲੱਗ ਜਾਵੇ, ਜੁੜ ਜਾਈਏ। ਹੈ ਔਖਾ, ਕਾਰਨ ਕੀ ਹੈ? ਉਹ ਅੱਗੇ ਸਤਿਗੁਰੂ ਜੀ ਸਮਝਾਉਂਦੇ, ਤਾਤੇ ਮੋਹਿ ਧਾਰੀ ਓਟ ਗੋਪਾਲ। ਪੰਜਵੇਂ ਪਾਤਸ਼ਾਹ ਜੀ ਕਹਿੰਦੇ ਇਸ ਲਈ, ਤਾਤੇ ਦਾ ਅਰਥ ਹੈ ਇਸ ਵਾਸਤੇ, ਮੋਹਿ ਦਾ ਅਰਥ ਹੈ ਮੈਂ, ਧਾਰੀ ਓਟ ਗੋਪਾਲ, ਪਰਮਾਤਮਾ ਦਾ ਓਟ ਆਸਰਾ ਮੈਂ ਤੱਕ ਲਿਆ। ਮੈਨੂੰ ਸਮਝ ਆ ਗਈ ਗੁਰੂ ਦੇ ਰਾਹੀਂ ਕਿ ਜੇ ਬਾਅਦ ਵਿੱਚ ਹੀ ਇੱਥੇ ਆਉਣਾ ਹੈ, ਤਰਲਾ ਲੈਣਾ ਹੈ, ਰੋਣਾ ਹੈ ਆ ਕੇ ਇੱਥੇ, ਤੇ ਪਹਿਲਾਂ ਕਿਉਂ ਨਹੀਂ ਅਸੀਂ ਰੋ ਸਕਦੇ? ਜੇ ਰੋ ਰੋ ਕੇ ਆਪਣਾ ਦੁੱਖੜਾ ਬਾਅਦ ਦੇ ਵਿੱਚ ਹੀ ਸੁਣਾਉਣਾ ਹੈ ਤੇ ਅਸੀਂ ਪਹਿਲਾਂ ਕਿਉਂ ਨਹੀਂ ਸੁਣਾਉਂਦੇ ਆ ਕੇ ਇੱਥੇ?
ਕਿਉਂਕਿ ਇਹਨੂੰ ਵਿਸ਼ਵਾਸ ਬਹੁਤ ਹੁੰਦਾ ਹੈ ਆਪਣੇ ਆਪ ਤੇ। ਤੇ ਸੱਚੀ ਗੱਲ ਹੈ, ਜਦੋਂ ਆਪਣਾ ਕੋਈ ਉਮੀਦ ਤੋੜਦਾ ਹੈ ਨਾ, ਵਿਸ਼ਵਾਸ ਤੋੜਦਾ ਹੈ, ਬੰਦੇ ਦਾ ਅੰਦਰ ਹਿਲ ਜਾਂਦਾ। ਉਹ ਫਿਰ ਸੋਚਦਾ ਹੀ ਰਹਿ ਜਾਂਦਾ ਹੈ ਕਿ ਮੈਂ ਤੇ ਇੱਦਾਂ ਕਦੀ ਸੋਚਿਆ ਹੀ ਨਹੀਂ ਸੀ ਕਿ ਆਹ ਚੀਜ਼ ਵੀ ਹੋਏਗੀ। ਇਹ ਤੇ ਮਾਇਆ, ਹੋਰ ਕੀ ਹੈ? ਮਾਇਆ ਦੀ ਖੇਡ ਕੀ ਇਹੋ ਹੀ ਹੈ। ਪੰਚਮ ਪਾਤਸ਼ਾਹ ਮਹਾਰਾਜ ਕਹਿੰਦੇ, ਇਸ ਲਈ ਮੈਂ ਰੱਬ ਦਾ ਹੀ ਓਟ ਆਸਰਾ ਲੈ ਲਿਆ। ਸ਼ਰਨ ਪਰਿਓ ਪੂਰਨ ਪਰਮੇਸ਼ਰ, ਬਿਨਸੇ ਸਗਲ ਜੰਜਾਲ। ਜਦੋਂ ਤੋਂ ਪੂਰਨ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੀ ਚਰਨ ਸ਼ਰਨ ਦੇ ਵਿੱਚ ਮੈਂ ਆਇਆ ਹਾਂ ਨਾ, ਤੇ ਸਾਰੇ ਮਾਇਆ ਦੇ ਜਿਹੜੇ ਜੰਜਾਲ ਸਨ ਉਹ ਖਤਮ ਹੋ ਗਏ, ਨਾਸ਼ ਹੋ ਗਏ। ਕਿ ਅਸੀਂ ਤਰਲਾ ਲੈ ਲਈਏ ਮਾਲਕ ਦੇ ਚਰਨਾਂ ਵਿੱਚ ਕਿ ਢਹਿ ਪਏ ਦੁਆਰਿਆ, ਅਸੀਂ ਤੇਰੇ ਦਰ ਤੇ ਢਹਿ ਪਏ, ਰੱਖ ਲੇਹੋ ਦੀਨ ਦਿਆਲ ਭਰਮਤ ਬਹੁ ਹਾਰਿਆ। ਬੜੀ ਮੈਂ ਭਟਕਣਾ ਦੇ ਵਿੱਚ ਪਿਆ ਹੋਇਆ ਸੀ, ਭੁਲੇਖਿਆਂ ਵਿੱਚ ਪਿਆ ਹੋਇਆ ਸੀ, ਅਖੀਰ ਸਾਰੇ ਭੁਲੇਖੇ ਦੂਰ ਹੋ ਗਏ। ਹੁਣ ਸਮਝ ਆ ਗਈ ਕਿ ਰੱਖ ਲੇਹੋ ਦੀਨ ਦਿਆਲ, ਤੁਸੀਂ ਕਿਰਪਾ ਕਰਕੇ ਮੈਨੂੰ ਰੱਖੋ, ਹੋਰ ਨਹੀਂ ਕੋਈ ਰੱਖਣ ਵਾਲਾ ਹੈਗਾ। ਤੇ ਜਦੋਂ ਤੋਂ ਸ਼ਰਨ ਵਿੱਚ ਆਇਆ ਹਾਂ, ਸਾਰੇ ਜੰਜਾਲ ਖਤਮ ਹੋ ਗਏ ਨੇ। ਰਹਾਉ, ਰਹਾਉ ਭਾਵ ਜਿਹੜਾ ਹੈ ਰੁਕੋ, ਵਿਚਾਰੋ। ਸੁਰਗ ਮਿਰਤ ਪਿਆਲ ਭੂਮੰਡਲ ਸਗਲ ਵਿਆਪੇ ਮਾਏ। ਸੁਰਗ ਵਿਕੀ, ਮਿਰਤ ਭਾਵ ਜਿਹੜਾ ਹੈ ਇਹ ਮਾਤ ਲੋਕ ਧਰਤੀ, ਪਿਆਲ ਦਾ ਅਰਥ ਹੁੰਦਾ ਪਤਾਲ। ਆ ਜਿਤਨੇ ਵੀ ਭੂਮੰਡਲ ਨੇ, ਖੰਡ ਬ੍ਰਹਮੰਡ ਨੇ, ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਹਰ ਇੱਕ ਜਗ੍ਹਾ ਤੇ ਮਾਇਆ ਨੇ ਆਪਣਾ ਪ੍ਰਭਾਵ ਪਾਇਆ ਹੋਇਆ ਹੈ। ਸਗਲ ਵਿਆਪੇ ਮਾਏ, ਮਾਏ ਤੋਂ ਭਾਵ ਮਾਇਆ, ਮਾਇਆ ਵਿਆਪ ਰਹੀ ਹੈ, ਭਾਵੇਂ ਸੁਰਗ ਹੋਵੇ ਤੇ ਭਾਵੇਂ ਪਤਾਲ ਹੋਵੇ ਤੇ ਭਾਵੇਂ ਮਾਤ ਲੋਕ ਹੋਵੇ, ਭਾਵੇਂ ਖੰਡ ਬ੍ਰਹਮੰਡ, ਕੋਈ ਵੀ ਕਿਤੇ ਕੋਈ ਵੀ ਐਸਾ ਕੋਨਾ ਨਹੀਂ ਜਿੱਥੇ ਮਾਇਆ ਨੇ ਪ੍ਰਭਾਵ ਨਾ ਪਾਇਆ ਹੋਵੇ।
ਜੀ ਉਧਾਰਨ ਸਭ ਕੁਲ ਤਾਰਨ ਹਰ ਹਰ ਨਾਮ ਧਿਆਏ। ਇਸ ਲਈ ਜੇ ਬਚਣਾ ਹੈ ਨਾ ਮਾਇਆ ਤੋਂ, ਇਹਦੇ ਪ੍ਰਭਾਵ ਤੋਂ ਬਚਣਾ ਹੈ, ਤੇ ਸਤਿਗੁਰੂ ਜੀ ਕਹਿਣ ਲੱਗੇ ਜੋ ਜਿੰਦ ਨੂੰ ਬਚਾਉਣ ਵਾਲਾ ਹੈ ਵਿਕਾਰਾਂ ਤੋਂ, ਜੋ ਕੁਲਾਂ ਦਾ ਉਧਾਰ ਕਰਨ ਵਾਲਾ ਹੈ, ਉਹ ਹੈ ਰੱਬ ਗੁਰੂ। ਗੁਰੂ ਪਰਮਾਤਮਾ ਦਾ ਨਾਮ ਜਪਿਆ ਕਰ, ਬੰਦਗੀ ਕਰਿਆ ਕਰ। ਅਖੀਰ ਵਿੱਚ ਸਤਿਗੁਰੂ ਜੀ ਕਹਿੰਦੇ, ਨਾਨਕ ਨਾਮ ਨਿਰੰਜਨ ਗਾਈਐ ਪਾਈਐ ਸਰਬ ਨਿਧਾਨਾ। ਕਾਲਖ ਤੋਂ ਰਹਿਤ, ਮਾਇਆ ਦੇ ਪ੍ਰਭਾਵ ਤੋਂ ਰਹਿਤ ਜੋ ਰੱਬ ਦਾ ਨਾਮ ਹੈ ਉਹਨੂੰ ਜਪ ਤੇ ਸਹੀ। ਸਤਿਗੁਰੂ ਜੀ ਕਹਿੰਦੇ ਸਾਰੇ ਖਜ਼ਾਨੇ ਤੇਰੇ ਕਦਮਾਂ ਵਿੱਚ ਗੁਰੂ ਰੱਖ ਦੇਗਾ। ਇੱਦਾਂ ਤੇ ਵਿਸ਼ਵਾਸ ਸਾਨੂੰ ਹੋਣਾ ਨਹੀਂ, ਕਿਉਂਕਿ ਸਾਨੂੰ ਚਾਹੀਦਾ ਪ੍ਰੈਕਟੀਕਲ। ਇਸ ਲਈ ਬੰਦਾ ਰੋਜ਼ ਜਪ ਕੇ ਇਹੋ ਹੀ ਸੋਚਦਾ ਅੱਜ ਕੁਛ ਮਿਲਿਆ ਹੀ ਨਹੀਂ। ਦਸ ਦਿਨ ਵੀ ਲਗਾਤਾਰ ਵਾਹਿਗੁਰੂ ਵਾਹਿਗੁਰੂ ਕਰ ਲਵੇ ਨਾ, ਗਿਆਰ੍ਹਵੇਂ ਦਿਨ ਸੋਚਣ ਲੱਗ ਪੈਂਦਾ ਹੈ ਤੇ ਕੋਈ ਬਰਕਤ ਤੇ ਆਈ ਨਹੀਂ, ਕੁਛ ਮਿਲਿਆ ਤੇ ਹੈ ਨਹੀਂ। ਉੱਥੇ ਫਿਰ ਬੰਦੇ ਦਾ ਭਰੋਸਾ ਟੁੱਟ ਜਾਂਦਾ। ਮਾਇਆ ਹੈ ਨਾ, ਉਹਨੇ ਕਿਸੇ ਵੀ ਰੂਪ ਵਿੱਚ ਆਉਣਾ। ਸੇਵਾ ਤੇ ਸਿਮਰਨ ਇਸ ਪ੍ਰਕਾਰ ਕਰੋ ਕਿ ਪਤਾ ਵੀ ਨਾ ਲੱਗੇ ਕਿ ਕਦੋਂ ਗੁਰੂ ਪਰਮਾਤਮਾ ਨੇ ਬੁਲਾ ਕੇ ਜਿਹੜਾ ਬਖਸ਼ਿਸ਼ ਕਰ ਦੇਣੀ ਹੈ। ਇਹ ਉਦਾਹਰਨਾਂ ਤੇ ਸਾਡੇ ਸਾਹਮਣੇ ਨੇ ਹੈ ਨਾ। ਜੇ ਸੇਵਾ ਕਰਦਿਆਂ ਕਰਦਿਆਂ ਭਾਈ ਜੇਠਾ ਜੀ ਨੂੰ, ਭਾਵ ਧੰਨ ਗੁਰੂ ਰਾਮਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਚੌਂਤੀ ਕੁ ਸਾਲ ਹੋ ਜਾਂਦੇ ਨੇ, ਮਨ ਦੇ ਵਿੱਚ ਐਸੀ ਵਿਚਾਰ ਕਦੀ ਲਿਆਂਦੀ ਨਹੀਂ ਸੀ ਕਿ ਮੈਂ ਵੀ ਗੁਰੂ ਸਥਾਨ ਤੇ ਬੈਠਾਂਗਾ। ਤੇ ਜਿੱਦਣ ਗੁਰੂ ਸਾਹਿਬ ਜੀ ਨੇ ਬੁਲਾ ਕੇ ਤੇ ਆਪਣੇ ਸਥਾਨ ਤੇ ਬਿਠਾ ਕੇ ਮੱਥਾ ਟੇਕਿਆ, ਅੱਖਾਂ ਵਿੱਚੋਂ ਹੰਝੂ ਨਿਕਲ ਆਏ ਤੇ ਕਹਿਣ ਲੱਗੇ, ਸਤਿਗੁਰੂ ਮੈਂ ਤੇ ਕਦੀ ਸੋਚਿਆ ਵੀ ਨਹੀਂ ਸੀ ਕਿ ਮੈਂ ਤੁਸੀਂ ਮੈਨੂੰ ਇਸ ਲਾਇਕ ਬਣਾ ਦਿਓ, ਮੈਂ ਨਹੀਂ ਸੀ ਸੋਚਿਆ। ਸੇਵਾ ਇੱਦਾਂ ਦੀ ਹੋਣੀ ਚਾਹੀਦੀ ਸਾਡੀ, ਇਹ ਨਹੀਂ ਕਿ ਝਾੜੂ ਮਾਰ ਰਹੇ ਹੋਈਏ ਤੇ ਆਪਾਂ ਸੋਚੀਏ ਕਿ ਆਹ ਵੀ ਮਿਲ ਜੇ, ਆਹ ਵੀ ਮਿਲ ਜੇ। ਭਾਂਡੇ ਮਾਂਜ ਰਹੀਏ ਹੋਏ ਜਾਂ ਪੋਚਾ ਮਾਰ ਰਹੀਏ, ਇਹ ਸਭ ਕੁਛ ਕਰਦਿਆਂ ਹੋਇਆਂ ਮਨ ਦੇ ਵਿੱਚ ਖਿਆਲਾਤ ਜਿਹੜੇ ਨੇ ਐਸੇ ਨਹੀਂ ਆਉਣੇ ਚਾਹੀਦੇ ਕਿ ਅੱਜ ਮੈਨੂੰ ਆਹ ਮਿਲ ਜੇ ਜੀ, ਮੈਂ ਸੇਵਾ ਕਰਦਿਆਂ। ਨਹੀਂ, ਗੁਰੂ ਬਹੁਤ ਵੱਡੀ ਬਖਸ਼ਿਸ਼ ਕਰਦਾ ਹੈ, ਬੜੀ ਵੱਡੀ।
ਫਿਰ ਸਤਿਗੁਰੂ ਜੀ ਅੱਗਿਓਂ ਫਿਰ ਬਚਨ ਵੀ ਕਰਦੇ ਨੇ ਕਿ ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਇਹਨੂੰ ਕਹਿੰਦੇ ਅਚਨਚੇਤ ਬਖਸ਼ਿਸ਼, ਬਖਸ਼ਿਸ਼ ਹੋਣੀ, ਕਿ ਚੇਤ ਚੇਤਾ ਵੀ ਨਹੀਂ ਕਿ ਇੱਦਾਂ ਹੋ ਜਾਏਗਾ। ਗੁਰੂ ਨੇ ਇੰਨੀ ਵੱਡੀ ਜ਼ਿੰਮੇਵਾਰੀ ਬਖਸ਼ ਦਿੱਤੀ, ਇੰਨੀ ਸਮਰੱਥਾ, ਇੰਨੀ ਤਾਕਤ ਬਖਸ਼ ਦਿੱਤੀ। ਕਿਹਦੇ ਰਾਹੀਂ? ਸੇਵਾ ਤੇ ਸਿਮਰਨ ਦੇ ਰਾਹੀਂ। ਕੋਈ ਕੋਈ ਡਿਗਰੀ ਥੋੜ੍ਹੀ ਉੱਥੇ ਲਈ ਗਈ। ਇਸ ਕਰਕੇ ਰੱਬ ਦੇ ਨਾਮ ਨੂੰ ਜਪੋ, ਸਾਰੇ ਖਜ਼ਾਨੇ ਸਤਿਗੁਰੂ ਜੀ ਕਹਿੰਦੇ ਕਦਮਾਂ ਵਿੱਚ। ਕਰ ਕਿਰਪਾ ਜਿਸ ਦੇ ਸੁਆਮੀ, ਕਿਰਪਾ ਕਰਕੇ ਮਾਲਕ ਅਕਾਲ ਪੁਰਖ ਗੁਰੂ ਜਿਨ੍ਹਾਂ ਨੂੰ ਇਹ ਨਾਮ ਦੀ ਦਾਤ ਬਖਸ਼ਿਸ਼ ਕਰਦਾ ਹੈ। ਬਿਰਲੇ ਕਾਹੂ ਜਾਣਾ, ਕੋਈ ਵਿਰਲਾ ਹੈ ਜੋ ਇਸ ਬਰਕਤ ਨੂੰ ਪ੍ਰਾਪਤ ਕਰ ਪਾਉਂਦਾ ਹੈ ਤੇ ਸਮਝ ਪਾਉਂਦਾ ਹੈ, ਹਰ ਕੋਈ ਨਹੀਂ। ਇਸੇ ਕਰਕੇ ਸੰਪੂਰਨ ਸ੍ਰਿਸ਼ਟੀ ਕਹਿ ਲਓ ਕਿ ਕੁਝ ਕੁ ਨੇ ਜੋ ਨਾਮ ਰੰਗ ਦੇ ਵਿੱਚ ਰੰਗੇ ਹੋਏ ਨੇ, ਨਹੀਂ ਤੇ ਜਪਦੇ ਤੇ ਸਾਰੇ ਨੇ, ਪਰ ਸੱਖਣੇ ਰਹਿ ਜਾਂਦੇ ਨੇ, ਕਿਉਂਕਿ ਮੰਗਾਂ ਬਹੁਤ ਨੇ, ਬਹੁਤ ਮੰਗਾਂ ਨੇ। ਸੇਵਾ ਥੋੜੀ ਮੰਗਨ ਬਹੁਤਾ, ਮਹਿਲ ਨਾ ਪਾਵੈ ਕਹਿ ਤੋ ਬਹੁਤਾ। ਗੁਰੂ ਕਿਰਪਾ ਕਰੇ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।